ਅਸੀਂ ਤਾਂ ਲਹੂ ਦੇ ਹੰਝੂ ਰੋਨੇ ਆ, ਜੇ ਅੱਜ ਦੀਪ ਬਾਈ ਹੁੰਦਾ ਤੇ ਅਸੀਂ ਦਿੱਲੀ ਪਹੁੰਚੇ ਹੋਣਾ ਸੀ।
ਡੇਗਣ ਵਾਸਤੇ ਯੰਤਰ ਬਣਾਏ ਨੇ।
ਆਹ ਦੇਖੋ ਪਤੰਗ ਦਾ ਪੂਰਾ ਗੋਲੀਆਂ ਬੰਬ ਡਿਫਿਊਜ਼ ਕੀਤਾ ਜਾਂਦਾ, ਜਿਹੜਾ ਆਪਣਾ ਅਥਰੂ ਗੈਸ ਦੇ ਗੋਲੇ ਨੇ ਉਹਨਾਂ ਨੂੰ ਡਿਫਿਊਜ਼ ਕੀਤਾ ਜਾਂਦਾ, ਉਹਦਾ ਅਸਰ ਘਟਦਾ।
ਅੱਗੇ ਨਹੀਂ ਵਧਾਂਗੇ। 5 ਵਜੇ ਤੋਂ ਬਾਅਦ ਮੀਟਿੰਗ ਬੇਸਿੱਟਾ ਨਿਕਲਦੀ ਹੈ, ਆਗੂਆਂ ਦੀ ਕਾਲ ਆਊਗੀ ਤਾਂ ਇਹ ਬੈਰੀਕੇਡ ਭੰਨ। ਸੀਆਰਪੀਐਫ ਹਮਲੇ ਕਰ ਰਹੀ ਹੈ, ਲੋਕਤੰਤਰ ਦਾ ਘਾਣ ਕਰ ਰਹੀ ਹੈ। ਇਹ ਘਾਣ ਨਾ ਸਾਡਾ ਹੁੰਦਾ, ਅਸੀਂ ਲਿਖਤੀ ਰੂਪ ਚ ਮੰਗਾਂ ਮਨਵਾ ਕੇ ਜਾਵਾਂਗੇ। 15 ਦੇ ਫਾਇਰ ਵੀ ਕਰ ਰਹੇ ਹੈ, 12 ਬੋਰ ਦੇ ਫਾਇਰ ਕਰ ਰਹੇ ਹੈ, SLR ਦੇ ਫਾਇਰ ਕਰ ਰਹੇ ਹੈ। ਹਾਂ, SLR ਸਾਡਾ 250 ਜਵਾਨ ਹਰਿਆਣੇ ਤੇ punjab ਦਾ ਕੱਲ ਇਹਨਾਂ ਨੇ ਜ਼ਖਮੀ ਕਰਤਾ ਜੀ। ਕਿਰਪਾਨ ਚੜਾ ਕੇ ਕੱਲ ਉਹ ਵਾਪਸ ਚਲੇ ਗਏ ਨੇ ਜੀ। ਪਰ punjab ਦਾ ਮੁੱਖ ਮੰਤਰੀ ਬਹੁਤ ਵੱਡੀ ਤਾਕਤ ਹੈ, punjab ਦਾ ਡੀਜੀਪੀ ਬਹੁਤ ਵੱਡੀ ਤਾਕਤ ਹੈ। punjab ਦੀ ਜਵਾਨੀ ਨੂੰ ਇੱਥੇ ਆ ਕੇ ਉਹਨੂੰ ਕੱਲ ਬਾਜ ਵੀ ਆਇਆ ਗੁਰੂ ਗੋਬਿੰਦ ਸਿੰਘ ਦੇ, ਜਦੋਂ ਅਸੀਂ ਆਰੇ ਦੀ ਟਰਾਲੀਆਂ ਤੇ ਪੰਜ ਬਾਜ ਉੱਤੇ ਘੁੰਮੇ ਆ ਜੀ। ਅੱਜ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਆਈ ਆ ਜੀ।
ਕਿਸਾਨਾਂ ਨੇ ਤੇ ਅੱਜ ਵੀ ਕੱਲ ਦੀ ਤਰ੍ਹਾਂ ਅੱਜ ਵੀ ਜਿਹੜੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਪਤੰਗ ਚ ਕਿਸਾਨਾਂ ਨੇ, ਤੁਸੀਂ ਪਤੰਗ ਦਿਖਾ ਸਕਦੇ ਹੋ, ਤੇ ਕਿਸਾਨਾਂ ਨੇ ਪਤੰਗ ਚੜਾਏ ਨੇ ਵੀ ਜਿਹੜਾ ਡਰੋਨ ਛੱਡਿਆ ਹੋਇਆ ਉਹਨੂੰ ਪ੍ਰੋਬਲਮ ਆਵੇ, ਡਰੋਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਤੰਗਾਂ ਨਾਲ। ਤੇ ਪਾਣੀ ਬੁਛਾੜਾਂ ਵੀ ਹੋ ਰਹੀਆਂ ਨੇ ਕਿਸਾਨਾਂ ਉੱਤੇ, ਬੁਛਾੜਾਂ ਹੋ ਰਹੀਆਂ ਨੇ। ਤੇ ਜਿਹੜੀਆਂ ਇੱਧਰ ਦੇਖੋ ਕੈਮਰਾਮੈਨ ਸਾਹਿਬ, ਆ ਜਿਹੜੀਆਂ ਬੋਰੀਆਂ ਨੇ, ਬੋਰੀਆਂ ਨਾਲ ਜਿਹੜੇ ਬੋਰੀਆਂ ਬੰਬ ਡਿਫਿਊਜ਼ ਕੀਤਾ ਜਾਂਦਾ, ਜਿਹੜਾ ਆਪਣਾ ਅਥਰੂ ਗੈਸ ਦੇ ਗੋਲੇ ਨੇ ਉਹਨਾਂ ਨੂੰ ਡਿਫਿਊਜ਼ ਕੀਤਾ ਜਾਂਦਾ, ਉਹਦਾ ਅਸਰ ਘਟਦਾ। ਹਾਂ ਬਾਈ ਜੀ, ਇਹਦੇ ਨਾਲ ਫਿਰ ਅਸਰ ਘਟਦਾ ਕੋਈ?
ਹਾਂਜੀ, ਇਹਦੇ ਨਾਲ ਅਸੀਂ ਨਾਲ ਦੀ ਨਾਲ ਦੱਬ ਲੈਂਦੇ ਆ। ਹਾਂਜੀ ਹਾਂਜੀ,
ਨਾਲ ਨਾਲ ਦੱਬ ਰਹੇ ਨੂੰ ਧੂਆਂ ਬੰਦ।
ਇਹ ਥੱਲੇ ਦੱਬ ਲੈਂਦਾ ਜੀ, ਉਹ ਪਟਾਕਾ ਨਹੀਂ ਪਾ ਸਕਦਾ,
ਜਿਹੜਾ ਮਾਰੂ ਹਥਿਆਰ ਆ, ਮਾਰੂ ਇਹ ਪਟਾਕਾ ਮਾਰਦਾ ਉਹ।
ਉਹਨੂੰ ਵੀ ਦੱਬ ਲੈਂਦੇ ਜੀ। ਉਹਦੇ ਲਈ ਸਪਰੇਅ ਪੰਪ ਆਈ, ਉਹ ਪਾਣੀ ਦੀਆਂ ਬੁਛਾੜਾਂ ਚੱਲ ਰਹੀਆਂ।
ਪੰਜ ਬੋਰੀਆਂ ਗੇਰ ਦਿੰਦੇ ਆ।
ਹੁਣ ਕੀ ਪਲੈਨਿੰਗ ਅੱਗੇ ਜਾਣ ਦੀ? ਜਿਹੜੇ
5 ਵਜੇ ਤੱਕ, 5 ਵਜੇ ਤੱਕ ਆਗੂਆਂ ਦੀ ਮੀਟਿੰਗ ਹੈ ਜੀ, 5 ਵਜੇ ਤੱਕ ਅੱਗੇ ਨਹੀਂ ਵਧਾਂਗੇ।
ਜਿਹੜੇ ਪ੍ਰਧਾਨ ਜੀ ਕਹਿਣਗੇ ਜੀ ਮੈਂ ਉਵੇਂ।
5 ਵਜੇ ਤੋਂ ਬਾਅਦ ਮੀਟਿੰਗ ਬੇਸਿੱਟਾ ਨਿਕਲਦੀ ਹੈ, ਆਗੂਆਂ ਦੀ ਕਾਲ ਆਊਗੀ ਤਾਂ ਇਹ ਬੈਰੀਕੇਡ ਭੰਨ ਕੇ।
ਆਗੂਆਂ ਦੀ ਮੀਟਿੰਗ ਹੁਣ ਮੰਤਰੀਆਂ ਨਾਲ ਹੋ ਰਹੀ ਆ, ਸਰਕਾਰ ਨਾਲ ਕਿਹੜੀ ਜਗ੍ਹਾ ਹੋ ਰਹੀ ਹੈ?
ਹਾਂਜੀ ਹਾਂਜੀ ਹਾਂਜੀ, ਸਰਕਾਰ ਨਾਲ ਇਹ ਜਾਂ ਤਾਂ ਇੱਥੇ ਹੋਊਗੀ ਜੀ, ਜਾਂ ਕੋਈ ਸਰਕਾਰ ਦੀ ਜਿਹੜੀ ਪਲਾਨ ਅਨੁਸਾਰ ਜਗ੍ਹਾ ਵਹਾਂ ਹੋਊਗੀ, ਉੱਥੇ ਹੋਊਗੀ ਜੀ।
ਨਹੀਂ, ਕਾਲ ਆਈ ਹੋਈ ਹੈ।
ਕਾਲ ਆਈ ਹੋਈ ਹੈ ਜੀ, 5 ਵਜੇ ਤੱਕ ਅੱਗੇ ਨਹੀਂ ਵਧਣਾ ਜੀ।
ਤੇ 5 ਵਜੇ ਤੱਕ ਕਹਿੰਦੇ ਨੇ ਜਿਹੜੀ ਮੀਟਿੰਗ ਬੇਸਿੱਟਾ ਨਿਕਲਦੀ ਹੈ ਤਾਂ ਦਿੱਲੀ ਨੂੰ ਕੂਚ ਕੀਤਾ ਜਾਊਗਾ।
ਚੰਡੀਗੜ੍ਹ ਹੋਊਗੀ। ਹਾਂਜੀ ਹਾਂਜੀ, ਹਾਂ, ਕੂਚ ਕੀਤਾ ਜਾਊਗਾ ਜੀ 5 ਵਜੇ ਤੋਂ ਬਾਅਦ।
ਦਿੱਲੀ ਨੂੰ ਕੂਚ ਜੇ ਇੱਥੇ ਮੰਗਾਂ ਮੰਨੀਆਂ ਜਾਂਦੀਆਂ ਤਾਂ ਵਾਪਸ ਮੁੜ ਜਾਓਗੇ।
ਹਾਂ, ਲਿਖਤੀ ਰੂਪ ਚ ਮੰਗਾਂ ਮੰਨੀਆਂ ਜਾਣ ਜੀ।
ਸਾਨੂੰ ਫਿਰ ਕੀ ਲੋੜ ਹੈ ਸਾਨੂੰ?
ਪਹਿਲਾਂ ਵਾਂਗੂ ਲੌਲੀ ਪੈਪ ਲੈ ਕੇ ਨਹੀਂ ਜਾਣਾ ਵੀ ਮੈਂ ਵਾਪਸ ਲੈ ਲਏ ਕਾਨੂੰਨ, ਕਿਉਂਕਿ ਜੇ ਉਹਦੀ ਲਿਖਤੀ ਰੂਪ ਚ ਲਿਆ ਹੁੰਦਾ ਪਹਿਲਾਂ 2020 ਦਾ ਅੰਦੋਲਨ, ਸਿਖਰਾਂ ਤੇ ਚੜ ਗਿਆ ਸੀ, ਜਵਾਨੀ ਪੱਬਾਂ ਭਾਰ ਸੀ, ਸਾਰਾ ਕੁਝ ਹੋ ਗਿਆ ਸੀ। ਜੇ ਉਹਦੀ ਲਿਖਤੀ ਰੂਪ ਚ ਲਿਆ ਹੁੰਦਾ ਸਾਨੂੰ ਅੱਜ ਇਹਨਾਂ ਜੇ ਉਹ ਸਾਡੇ ਇਹ CRPF ਹਮਲੇ ਕਰ ਰਹੀ ਹੈ, ਲੋਕਤੰਤਰ ਦਾ ਘਾਣ ਕਰ ਰਹੀ ਹੈ, ਇਹ ਘਾਣ ਨਾ ਸਾਡਾ ਹੁੰਦਾ ਅਸੀਂ ਲਿਖਤੀ ਰੂਪ ਚ ਮੰਗਾਂ ਮਨਵਾ ਕੇ ਜਾਵਾਂਗੇ ਜੀ। MSP guarantee, ਤਿੰਨੇ ਕਾਲੇ ਕਾਨੂੰਨ ਰੱਦ ਤੇ ਕਰਜ਼ਾ ਮੁਕਤੀ punjab ਤੇ ਹਰਿਆਣੇ ਦੇ ਕਿਸਾਨਾਂ ਦੀ ਜੀ।
ਤੇ ਅਥਰੂ ਗੈਸ ਤਾਂ ਫੇਰ ਹਲੇ ਵੀ ਛੱਡ ਰਹੇ ਨੇ, ਕੱਲ ਮੰਗ ਚੱਲ ਰਿਹਾ।
ਇਹ ਕੱਲੇ ਅਥਰੂ ਗੈਸ ਨਹੀਂ ਸਰ, ਇਹ 15 ਬੋਰ ਆਪਣਾ 115 ਦੇ 315 ਦੇ ਫਾਇਰ ਵੀ ਕਰ ਰਹੇ ਆ, 12 ਬੋਰ ਦੇ ਫਾਇਰ ਕਰ ਰਹੇ ਆ, SLR ਦੇ ਫਾਇਰ ਕਰ ਰਹੇ ਆ।
ਅੱਛਾ, SLR।
ਹਾਂ, SLR ਸਾਡਾ 250 ਜਵਾਨ ਹਰਿਆਣੇ ਤੇ punjab ਦਾ ਕੱਲ ਇਹਨਾਂ ਨੇ ਜ਼ਖਮੀ ਕਰਤਾ ਜੀ।
ਜਿਹੜੇ ਜ਼ਖਮੀ ਹੋਏ ਨੇ ਫਿਰ ਉਹਨਾਂ ਨੂੰ ਕਿੱਥੇ ਕਿੱਥੇ ਲੈ ਕੇ ਜਾ ਰਹੇ ਹੋ?
ਇਹ ਇੱਥੋਂ ਦਾ ਸਿਵਲ ਹਸਪਤਾਲ ਹੈ ਜੀ ਡੇਰਾ।
ਅੱਛਾ, ਸਰਕਾਰ ਪੂਰੀ ਸਾਥ ਦੇ ਰਹੀ ਹੈ punjab ਦੀ।
ਹਾਂਜੀ ਹਾਂਜੀ, ਪਰ punjab ਦੇ DGP ਨੂੰ ਤੇ ਮੁੱਖ ਮੰਤਰੀ ਨੂੰ ਇੱਥੇ ਆਉਣਾ ਚਾਹੀਦਾ ਜੀ, ਕਿਉਂਕਿ ਆਪਣੀ ਹੱਦ ਦੇ ਅੰਦਰ ਇਹ ਗੋਲੇ ਸਿੱਟ ਰਹੇ ਆ ਡਰੋਨ ਨਾਲ ਤੇ ਆਪਣੇ ਤੇ ਗੋਲੀਆਂ ਸਿੱਧੀਆਂ ਮਾਰ ਰਹੇ ਆ। Punjab ਦਾ ਮੁੱਖ ਮੰਤਰੀ, DGP, ਮੇਰੀ ਰਿਕੁਐਸਟ ਹੈ ਇੱਥੇ ਆ ਕੇ ਗਰਾਊਂਡ ਰਿਪੋਰਟ ਜ਼ਰੂਰ ਦੇਖੇ ਜੀ।
ਹਾਂ, ਤੇ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਕਹਿੰਦੇ ਹੋ ਵੀ ਇੱਥੇ ਪਹੁੰਚਣਾ ਚਾਹੀਦਾ ਸੀਐਮ ਸਾਹਿਬ ਵਾਲੇ, ਕੋਈ ਲੀਡਰ ਨਹੀਂ ਆਏ ਉਰੇ,
ਬਿਲਕੁਲ ਕੋਈ ਨਹੀਂ ਆਇਆ ਜੀ, ਕੱਲਾ ਸੁਖਪਾਲ ਖਹਿਰਾ ਆ ਕੇ ਕੱਲ ਉਹ ਵਾਪਸ ਚਲੇ ਗਏ ਨੇ ਜੀ। ਪਰ punjab ਦਾ ਮੁੱਖ ਮੰਤਰੀ ਬਹੁਤ ਵੱਡੀ ਤਾਕਤ ਹੈ, punjab ਦਾ DGP ਬਹੁਤ ਵੱਡੀ ਤਾਕਤ ਹੈ। Punjab ਦੀ ਜਵਾਨੀ ਨੂੰ ਇੱਥੇ ਆ ਕੇ ਉਹਨੂੰ ਬਚਾਉਣਾ ਚਾਹੀਦਾ ਜੀ, ਕਿਉਂਕਿ ਇਹ ਸਿੱਧੀਆਂ ਮਾਰ ਰਹੇ ਨੇ ਗੋਲੀਆਂ।
ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ punjab ਭਗਵੰਤ ਮਾਨ ਕਹਿ ਰਹੇ ਸੀਗੇ ਵੀ ਮੀਟਿੰਗ ਕਰਾ ਦੂੰਗਾ ਮੈਂ, ਅੰਦੋਲਨ ਤੁਸੀਂ ਨਾ ਜਾਓ, ਧਰਨਾ ਲਾਉਣ ਨਾ ਜਾਓ, ਉਹ ਤਾਂ ਪਹਿਲਾਂ ਵੀ ਕਹਿ ਰਹੇ ਸੀ ਇਹ ਗੱਲ।
ਹਾਂ, ਮੀਟਿੰਗਾਂ ਹੋਈਆਂ ਸਰ, ਉਹ ਜਦੋਂ ਮੀਟਿੰਗਾਂ ਬੇਸਿੱਟਾ ਨਿਕਲੀਆਂ, ਇਹ ਆਪਣੀ ਹੱਦ ਦੇ ਅੰਦਰ ਮਾਰ ਰਿਹਾ ਸਰ, ਕਿਉਂਕਿ ਇਹ punjab ਦੀ ਹੱਦ ਹੈ ਜਿੱਥੇ ਫਾਇਰਿੰਗ ਹੋ ਰਹੀ ਹੈ। ਇਹ ਮੁੱਖ ਮੰਤਰੀ ਨੂੰ ਰੋਕਣਾ ਚਾਹੀਦਾ ਇਹਨਾਂ ਨੂੰ ਕਹਿ ਕੇ।
ਤੁਹਾਨੂੰ ਲੱਗਦਾ ਵੀ ਜਿਹੜੇ ਹੁਣ ਦੁਬਾਰੇ ਮੀਟਿੰਗ ਹੋਈ ਆ ਕੋਈ ਹੱਲ ਨਿਕਲੂ ਉਹਦਾ? ਮੀਟਿੰਗ ਉਹ ਪਹਿਲਾਂ ਹੋਈ ਸੀ ਅੰਦੋਲਨ ਤੋਂ ਪਹਿਲਾਂ, ਉਹ ਤਾਂ ਬੇਸਿੱਟਾ ਨਿਕਲੀ ਆ।
ਇਹ ਵੀ ਬੇਸਿੱਟਾ ਰਹੂਗੀ ਸਰ, ਹੱਲ ਕੁਛ ਨਹੀਂ ਨਿਕਲਣਾ। ਅੱਜ ਜਿਹੜੀ ਹਵਾ ਹੈ ਉਧਰ ਦੀ ਹਵਾ ਪੱਛੋਂ ਚੱਲ ਰਹੀ ਹੈ, ਇਹ ਸਿਰਫ ਸਾਨੂੰ ਉਲਝਾਇਆ ਗਿਆ ਵੀ ਜਿਹੜਾ ਇਹਨਾਂ ਦੇ ਅਥਰੂ ਗੈਸ ਦੇ ਗੋਲੇ ਨੇ, ਧੂਆਂ ਸਾਡੀਆਂ ਅੱਖਾਂ 'ਚ ਨਹੀਂ ਪੈਂਦਾ, ਪਰਾਂ ਜਾਂਦਾ। ਇਹ 5 ਵਜੇ ਤੋਂ ਬਾਅਦ ਹਵਾ ਰੁਕ ਜੂਗੀ, ਬੇਨਤੀਜਾ ਬੇਸਿੱਟਾ ਰਹੂਗੀ ਮੀਟਿੰਗ।
ਮਤਲਬ ਜਿਹੜਾ ਰੱਬ ਦਾ ਤੁਹਾਡਾ ਕੁਦਰਤ ਵੀ ਤੁਹਾਡੇ ਨਾਲ ਹੈ ਫਿਰ ਤਾਂ।
ਨਾਲ ਹੈ ਜੀ। ਕੱਲ ਬਾਜ ਵੀ ਆਇਆ ਗੁਰੂ ਗੋਬਿੰਦ ਸਿੰਘ ਦੇ, ਜਦੋਂ ਅਸੀਂ ਆਰੇ ਦੀ ਟਰਾਲੀਆਂ ਤੇ ਪੰਜ ਬਾਜ ਉੱਤੇ ਘੁੰਮੇ ਆ ਜੀ। ਅੱਜ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਆਈ ਹੈ ਜੀ, ਕਿਉਂਕਿ ਸ਼ੇਰੇ punjab ਦੀਆਂ ਇਹ ਜੁੱਤੀਆਂ ਚੱਟਦੇ ਰਹੇ ਆ। ਅੱਜ ਉਸੇ ਸ਼ੇਰੇ punjab ਦੇ ਵਾਰਸਾਂ ਨੂੰ ਇਹ ਅਥਰੂ ਗੈਸ ਦੇ ਗੋਲੇ ਮਾਰ ਰਹੇ ਆ, ਸਿੱਧੀਆਂ ਗੋਲੀਆਂ ਮਾਰ ਰਹੇ ਆ। 250 ਨੌਜਵਾਨ ਹਰਿਆਣੇ ਦਾ ਤੇ punjab ਦਾ ਕੱਲ ਜ਼ਖਮੀ ਕੀਤਾ ਹੈ। ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਸਰ, ਜਦੋਂ ਸਾਡਾ ਟਾਈਮ ਆਇਆ ਅਸੀਂ ਕੱਟਾ ਕੱਟੀ ਕੱਢਾਂਗੇ ਜੀ।
ਮੈਨੂੰ ਲੱਗਦਾ ਵੀ ਜਿਹੜੇ ਕਿਸਾਨ ਹੋਰ ਵੀ ਆ ਰਹੇ ਨੇ ਕੱਲ ਦੇ ਹਨਾ, ਹੋਰ ਵੀ ਇਕੱਠ ਵਧਿਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਰੋਹ ਹੈ ਜੀ ਲੋਕਾਂ 'ਚ। ਤੁਸੀਂ ਜਾਉਂਦੀ ਜਾਗਦੀ ਜਮਾਈ ਜ਼ਮੀਰ ਵਾਲੇ ਮੀਡੀਆ ਨੇ ਸਾਡੀ ਖਬਰ ਪਹੁੰਚਾਈ ਹੈ ਸਰ, ਦੇਸਾਂ ਪ੍ਰਦੇਸਾਂ 'ਚੋਂ ਦੁਨੀਆ ਨੇ ਆਉਣਾ ਜੀ ਉਰੇ, ਉਰੇ ਵੱਡੇ ਹਜੂਮ ਨੇ ਆਉਣਾ ਔਰ ਮੋਦੀ ਦੀ ਧੌਣ ਦਾ ਕਿੱਲਾ ਭੰਨ ਕੇ ਜਾਵਾਂਗੇ, ਇੱਥੋਂ ਵੀ ਜਾਵਾਂਗੇ ਜੀ।
ਇਹ ਪਤੰਗ ਵੀ ਚੜਾਏ ਗਏ ਨੇ ਡਰਾਉਣ ਵਾਸਤੇ।
ਇਹ ਡਰੋਨ ਨੂੰ ਡੇਗਣ ਵਾਸਤੇ ਇਹ ਅਸੀਂ ਕੱਲ ਨੁਕਸਾਨ ਬਹੁਤ ਕਰਾ ਲਿਆ ਜੀ। ਅਸੀਂ ਵੀ ਆਪਦੇ ਦਿਮਾਗ ਤੋਂ ਕੰਮ ਲਿਆ, ਇੱਕ ਪਤੰਗ ਚੜਾਏ ਡਰੋਨ ਨੂੰ ਡੇਗਣ ਵਾਸਤੇ, ਦੂਜੇ ਸਪਰੇਅ ਪੰਪ ਸਰ, ਜਿਹੜਾ ਪੰਪ ਦਾ ਪ੍ਰੈਸ਼ਰ ਹੈ ਉਹ ਮੈਂ ਕੱਲ ਦਾ ਸਾਰੇ ਚੈਨਲਾਂ ਤੇ ਬੋਲਿਆ ਤਾਂ ਇਹ ਪੰਪ ਮੰਗਾਇਆ, ਉਹ ਤੂੰ ਇਹਨੂੰ ਦੱਬ ਲੂ। ਹੁਣ ਜਿਹੜਾ ਪਾਣੀ ਦਾ ਫੁਆਰਾ ਅੱਖਾਂ 'ਚ ਨਹੀਂ ਪੈਂਦਾ ਜੀ,
ਪਰ ਜਿਹੜਾ ਫਿਰ ਖਤਰਾ ਹੁੰਦਾ ਬੰਦੇ ਨੂੰ, ਧਮਾਕਾ ਪੈਂਦਾ, ਉਹ ਖਤਰਾ ਨਹੀਂ ਜਿਹੜਾ ਬੋਰੀਆਂ ਦੱਬਦਾ?
ਨਾ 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 ਨਾ, ਬਿਲਕੁਲ ਜੀ, ਉਹ ਥੱਲੇ ਬਹਿ ਜਾਂਦਾ, ਇੰਨਾ ਪੜਾਕਾ ਪਾਵੇ ਕੋਈ ਖਤਰਾ ਨਹੀਂ।
ਕੋਈ ਖਤਰਾ ਨਹੀਂ।
ਜੇ ਹੱਥ 'ਚ ਫੜੂਗਾ ਜੀ ਫਿਰ ਹੱਥ ਨੂੰ ਪਾੜ ਦਿੰਦਾ ਜੀ।
ਅੱਛਾ।
ਹਾਂਜੀ ਹਾਂਜੀ, ਕੋਈ ਖਤਰਾ ਨਹੀਂ ਸਰ, ਉਹ ਧੂੰਆਂ ਤੇ ਪੜਾਕਾ ਵਿੱਚ ਹੀ ਬਹਿ ਜਾਂਦਾ ਜੀ, ਠੰਡਾ ਹੋ ਕੇ ਉੱਥੇ ਹੀ ਖਤਮ ਹੋ ਜਾਂਦਾ ਜੀ।
ਅੱਛਾ, ਬੋਰੀ ਨਾਲ ਕੋਈ ਖਤਰਾ ਨਹੀਂ ਹੈਗਾ।
ਹੁਣ ਰਾਹ ਤਾਂ ਪਰਾਂ ਦੀ ਜਾਣ ਨੂੰ ਵੀ ਹੈਗਾ ਸਰ, ਪਰ ਅਸੀਂ ਅੜੀ ਭੰਨਾਂਗੇ ਜੀ। ਇੱਥੋਂ ਦੀ ਦੀਪ ਸਿੱਧੂ ਦੀ ਗੱਲ ਯਾਦ ਆਉਂਦੀ ਹੈ ਜੀ, ਭੱਜਣ ਵਾਲੇ ਨੂੰ ਧਰਤੀ, ਉੱਡਣ ਵਾਲੇ ਨੂੰ ਅਸਮਾਨ। ਇਹ ਸਾਨੂੰ ਦੋਵੇਂ ਚਾਹੀਦੇ ਨੇ, ਜਿੱਥੇ ਵੀ ਮਿਲਣਗੇ, ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜੀ ਨੇ ਜੀ।
ਤੇ ਹੋਰ ਵੀ ਪਹੁੰਚੇ ਹੋਏ ਨੇ ਆਗੂ, ਲੱਖਾ ਸਿਧਾਣਾ ਵੀ ਪਹੁੰਚਿਆ, ਉਹਦੇ ਭਾਨਾ ਸਿੱਧੂ ਆਏ ਨੇ ਉਰੇ ਪਹੁੰਚੇ ਨੇ?
ਉਹ ਖਨੌਰੀ ਬਾਰਡਰ ਤੇ ਹੈ ਜੀ।
ਅੱਛਾ ਜੀ।
ਹਾਂਜੀ, ਉਹ ਖਨੌਰੀ ਬਾਰਡਰ ਭੰਨਣਗੇ, ਸਾਡੀ ਡਿਊਟੀ ਲੱਗੀ ਹੈ ਇਹ ਸ਼ੰਭੂ ਬਾਰਡਰ ਭੰਨਣਾ। ਇਹ ਅੱਜ 5 ਵਜੇ ਤੋਂ ਬਾਅਦ ਜੇ ਮੀਟਿੰਗ ਬੇਸਿੱਟਾ ਨਿਕਲਦੀ ਹੈ, ਟੁੱਟੂਗਾ ਜੀ ਬਾਰਡਰ।
ਪੰਜ ਨੂੰ ਮਤਲਬ ਇਸ ਵਾਰ ਅੱਜ ਕੂਚ ਕਰ ਦੇਣਾ ਇੱਧਰ ਜਿਹੜੇ ਮੇਰੇ ਬੈਰੀਕੇਡ ਲੱਗੇ ਹੋਏ ਨੇ।
ਹਾਂਜੀ ਹਾਂਜੀ, ਬਿਲਕੁਲ।
ਇਹਨੂੰ ਟਾਈਮ ਲੱਗੂ, ਹਲੇ ਤਾਂ ਕਾਫੀ ਲੰਬੀ ਲਹਿਰਾਂ ਬਣੀਆਂ ਹੋਈਆਂ ਬੈਰੀਕੇਡਾਂ ਦੀਆਂ ਤਾਂ।
ਹਾਂਜੀ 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 ਹਾਂਜੀ, ਪਰ ਘੰਟੇ 2 ਘੰਟੇ ਜ਼ਰੂਰ ਤੋੜ ਦਾਂਗੇ, ਜਿੱਦਾਂ ਅਸੀਂ ਪ੍ਰਬੰਧ ਜੀਸੀਬੀਆਂ ਦਾ ਵੀ ਕੀਤਾ ਹੋਇਆ ਜੀ ਅੱਜ।
ਨੌਜਵਾਨ ਵੀ ਤਿਆਰੀ ਕਰੀ ਪਈ, ਟਰੈਕਟਰਾਂ ਦੇ ਬੋਰੀਆਂ ਕਸੀ ਤੇ ਆਪਣੇ ਜਾਕਟਾਂ ਪਾਈਆਂ ਹੋਈਆਂ ਜਿਹੜੇ ਗੋਲੀਆਂ ਤੋਂ ਬਚਾਉਂਦੀਆਂ ਨੇ।
ਬਿਲਕੁਲ ਬਿਲਕੁਲ ਸਰ, ਬਿਲਕੁਲ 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 ਸਰ। ਕੱਲ ਅਸੀਂ ਨੁਕਸਾਨ ਬਹੁਤ ਕਰਾ ਲਿਆ, ਸਾਡੀ ਤਿਆਰੀ ਨਹੀਂ ਸੀ। ਅੱਜ ਅਸੀਂ ਬਹੁਤ ਵੱਡੀ ਤਿਆਰੀ ਕਰੀ ਹੈ, ਅੱਜ ਨੁਕਸਾਨ ਨਹੀਂ ਹੋਣ ਦੇਵਾਂਗੇ ਤੇ ਬੈਰੀਕੇਡ ਨੂੰ ਵੀ ਤੋੜਾਂਗੇ। ਸੋ ਇਹਦੀ ਸੀਆਰਪੀਐਫ ਦਾ ਮੂੰਹ ਮੋੜਾਂਗੇ ਜੀ।
ਮਤਲਬ ਇੱਥੇ ਬਸੰਤ ਪੰਚਮੀ ਮਨਾਈ ਜਾ ਰਹੀ ਹੈ ਇੱਕ ਤਰ੍ਹਾਂ ਦੀ।
ਹਾਂ ਬਿਲਕੁਲ ਬਿਲਕੁਲ ਸਰ, ਹਾਂ ਬਿਲਕੁਲ ਸਰ, ਬਸ ਅੰਤ ਪੰਚਮੀ।
ਬਸੰਤ ਪੰਚਮੀ ਵੀ ਅੱਜ।
ਇਹ ਸਰ ਦੇਖੋ, ਇਹ ਹਕੂਮਤ ਦੀ ਮਾਰ ਹੈ ਕਿਸਾਨੀ ਤੇ। 70% ਦੇਸ਼ ਦੀ ਆਬਾਦੀ ਕਿਸਾਨੀ ਤੇ ਨਿਰਭਰ ਹੈ। No farmer no food. Farmer ਹੀ ਨਾ ਰਿਹਾ ਤਾਂ ਸਰ ਖਾਣਾ ਕਿੱਥੋਂ ਆਊਗਾ? ਜਿਹੜੇ ਘਰਾਂ 'ਚ ਬੈਠੇ ਐ, ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆ ਕੇ ਗਰਾਊਂਡ ਲੈਵਲ ਤੇ ਸਾਡਾ ਸਾਥ ਦਿਓ, ਕਿਉਂਕਿ ਅੱਜ ਕਿਸਾਨੀ ਹਰਿਆਣੇ ਦੀ ਤੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੀ ਲੋੜ ਹੈ। ਜੇ ਕਿਸਾਨ ਹੀ ਨਾ ਰਿਹਾ ਤਾਂ ਇੱਥੇ ਫਨਾਹ ਆ ਜਾਊਗਾ, ਤਬਾਹੀ ਆ ਜਾਊਗੀ। ਤੁਸੀਂ ਦੇਖਿਆ ਸਰ, ਕਰੋਨਾ ਦੇ ਵਿੱਚ ਵੱਡੀਆਂ ਵੱਡੀਆਂ ਕਾਰਪੋਰੇਟ ਘਰਾਣਿਆਂ ਦੀਆਂ ਚੀਕਾਂ ਨਿਕਲ ਗਈਆਂ ਸੀ, ਪਰ ਕਿਸਾਨ ਨੇ ਲੰਗਰ ਲਾਤੇ ਸੀ ਸਰ। ਇਹਨਾਂ ਨੂੰ ਇਹੀ ਸਾਡੇ ਗੋਲ ਦਮਾਲੇ, ਸਾਡੇ ਲੰਗਰ ਲਾਉਣ ਦੀ ਪ੍ਰਥਾ ਚੁਭਦੀ ਹੈ। ਇਹ ਸਾਨੂੰ ਚੜ੍ਹਦੀ ਕਲਾ ਵਾਲਿਆਂ ਨੂੰ ਢਹਿੰਦੀ ਕਲਾ 'ਚ ਕਰਨਾ ਚਾਹੁੰਦੇ ਆ ਸਰ, ਪਰ ਅਸੀਂ ਚੜ੍ਹਦੀ ਕਲਾ 'ਚ ਹੀ ਰਹਾਂਗੇ।
ਹਾਂ, ਤੇ ਪਿੱਛੇ ਬਹੁਤ ਧੰਨਵਾਦ ਜੀ ਤੁਹਾਡਾ।
Okay sir.
ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੇ ਗੱਭਰੂ ਨੇ, ਨੌਜਵਾਨ ਨੇ ਉਰੇ ਕਿਸਾਨ ਤੇ ਅੱਜ ਬਸੰਤ ਪੰਚਮੀ ਮਨਾ ਰਹੇ ਨੇ, ਨਾਲ ਪਤੰਗ ਵੀ ਉਡਾ ਰਹੇ ਨੇ ਬਾਈ। ਤੇ ਪਤੰਗ ਕਿਉਂ ਉਡਾ ਰਹੇ ਹੋ ਜੀ? ਇਹ ਬਸੰਤ ਪੰਚਮੀ ਮਨਾ ਰਹੇ ਹੋ ਅੱਜ?
ਇਹ ਭਾਜੀ ਐਂਟੀ ਡਰੋਨ ਦਾ ਉਹਦੇ ਵਾਲਾ ਉਹ ਆਪਣਾ ਇਹ ਜਿਹੜੇ ਡਰੋਨ ਆਉਂਦੇ ਨਾ, ਡਰੋਨ ਨੂੰ ਡੇਗਣ ਵਾਸਤੇ ਯੰਤਰ ਬਣਾਏ ਨੇ।
ਆਹ ਦੇਖੋ ਪਤੰਗ ਦਾ ਪੂਰਾ ਪ੍ਰਬੰਧ ਕਰਿਆ ਹੋਇਆ ਇਹਨਾਂ ਨੇ। ਇਹ ਡਰਾਉਣ ਵਾਸਤੇ, ਡਰਾਉਣ ਨੂੰ ਵੀ ਉਲਝਾਉਣ ਵਾਸਤੇ ਇਹਨਾਂ ਨੇ ਪਤੰਗ ਉਡਾ ਰਹੇ ਨੇ। ਉਰੇ ਬਸੰਤ ਪੰਚਮੀ ਮਨਾਈ ਜਾ ਰਹੀ ਹੈ ਕਿਸਾਨੀ ਅੰਦੋਲਨ ਦੇ ਵਿੱਚ ਤੇ ਸ਼ੰਭੂ ਬਾਰਡਰ ਤੇ। ਹਾਂ ਬਾਈ,
ਵੀਰੇ, ਕੱਲ ਬਹੁਤ ਬਜ਼ੁਰਗਾਂ ਦੇ ਨਾ ਸਿਰ ਦੇ ਉੱਪਰ ਜਿਹੜੇ ਡਰੋਨ ਨਾਲ ਸਿੱਟਦੇ ਸੀਗੇ ਉੱਪਰੋਂ, ਉਹਦੇ ਨਾਲ ਬਹੁਤ ਮਤਲਬ ਉਹਨਾਂ ਦੇ ਸਿਰ ਫਟ ਗਏ, ਕਈਆਂ ਦੇ ਮਤਲਬ ਮੂੰਹ ਫਟ ਗਏ, ਕਈਆਂ ਦੇ ਸਿਰ ਫਟ ਗਏ। ਅੱਜ ਉਸੇ ਡਰੋਨ ਨੂੰ ਮਤਲਬ ਸਿੱਟਣ ਵਾਸਤੇ ਅੱਜ ਸਵੇਰ ਦਾ ਉਡਾਇਆ ਨਹੀਂ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਅੱਜ ਮਾੜਾ ਜਿਹਾ ਥੋੜਾ ਜਿਹਾ ਹਵਾ ਚ ਉਡਾਓ ਉਹਨੂੰ, ਤੁਹਾਨੂੰ ਫੇਰ ਦੱਸਦੇ ਆ ਕਿ ਤੁਹਾਡਾ ਤਜਰਬਾ ਬੰਦ
ਇਹ ਮਤਲਬ ਇਹ ਡੋਰ ਨਾਲ ਕੋਈ ਅਸਰ ਹੋਊਗਾ ਉਹਨੂੰ ਡਰੋਨ ਨੂੰ? ਉਹ ਤਾਂ ਡਰੋਨ ਤਾਂ ਫਿਰ ਕਾਫੀ ਵੱਡਾ, ਇਹ ਤਾਂ ਪਤਲੀ ਹੁੰਦੀ ਹੈ, ਗੇਰ ਲੂ ਇਹ।
ਜਾਂ ਰਾਹ ਪਏ ਜਾਂ ਬਾਹ ਪਏ, ਫੇਰ ਪਤਾ ਲੱਗੂ। ਕਹਿੰਦੇ ਉਡਾਓ ਇੱਕ ਵਾਰੀ, ਫੇਰ ਦੱਸਦੇ ਆ ਤੁਹਾਨੂੰ।
ਹੁਣ ਡਰੋਨ ਹੀ ਛੱਡ ਕੇ, ਹੁਣ ਡਰੋਨ ਇੱਧਰ ਆਏ ਨਹੀਂ ਹੈਗੇ ਇਸ ਵਾਰ।
ਨਾ ਨਾ, ਆਇਆ ਨਹੀਂ, ਇੱਕ ਵਾਰੀ ਆਇਆ ਸੀ।
ਛੱਡਿਆ ਸੀਗਾ, ਵਾਪਸ ਲੈ ਗਏ।
ਹੈ।
ਕੱਲ ਉਰੇ ਜਾਂਦਾ ਰਿਹਾ ਉਰੇ ਸੀ ਕੱਲ, ਅੱਜ ਪਿੱਛੇ ਮੁੜ ਜਾਂਦਾ।
ਅੱਛਾ, ਸਕੀਮਾਂ ਲਾ ਲਈਆਂ ਫਿਰ ਤਾਂ ਤੁਸੀਂ ਨੇ।
ਮੈਂ ਕਿਰਪਾ ਮਹਾਰਾਜ ਕਰ ਰਿਹਾ ਜੀ, ਕਿਰਪਾ ਮਹਾਰਾਜ ਕਰਕੇ ਗੁਰੂ
ਇਹ ਕਿਹਦੀ ਸਕੀਮ ਹੈ, ਕਿਹਨੇ ਪਲਾਨ ਕਰਿਆ ਜੀ ਇਹਦੇ ਵਿੱਚ ਪਤੰਗ?
ਇਹ ਕਿਸਾਨਾਂ ਦੀ ਭਾਜੀ ਆਪਣੀ ਓ ਆ, ਇਹ ਲੋੜ ਕਾਢ ਦੀ ਮਾਂ ਹੁੰਦੀ ਆ।
ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਾਢ ਹੈ।
ਹਾਂ ਹਾਂਜੀ ਹਾਂਜੀ।
ਕਲਗੀਧਰ ਪਾਤਸ਼ਾਹ ਸਾਡੇ ਨਾਲ ਨੇ, ਗੁਰੂ ਨਾਨਕ ਦੇਵ ਜੀ ਨਾਲ ਨੇ, ਅਸੀਂ ਜਿੱਤ ਕੇ ਆਵਾਂਗੇ।
ਹਵਾ ਵੀ ਕਹਿੰਦੇ ਉਧਰਲੀ ਚੱਲਦੀ ਹੈ ਜੀ, ਹਵਾ ਧੂੰਆਂ ਵੀ ਉਧਰ ਨੂੰ ਜਾ ਰਿਹਾ ਜੀ, ਧੂੰਆਂ ਵੀ ਉਧਰ ਨੂੰ ਜਾ ਰਿਹਾ।
ਹਾਂਜੀ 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 ਹਾਂਜੀ।
ਪੱਖੇ ਲਾਏ ਹੋਏ ਨੇ ਵੀਰੇ, ਟਰੈਕਟਰ ਮਗਰ ਸਾਰਾ ਕੁਝ ਉੱਧਰ ਜਾ ਰਿਹਾ।
ਜੋ ਚੀਜ਼ਾਂ ਦਿਮਾਗ 'ਚ ਅਸੀਂ ਸੋਚਦੇ ਆ ਵੀ ਐ ਹੋਣੀਆਂ ਚਾਹੀਦੀਆਂ ਨੇ, ਉਹ ਪਹਿਲਾਂ ਹੀ ਹੁੰਦੀਆਂ ਨੇ, ਉਰੇ ਐਡਵਾਂਸ 'ਚ ਹੀ ਹੁੰਦੀਆਂ ਨੇ। ਇੱਥੇ ਪ੍ਰਮਾਤਮਾ ਆਪ ਸਹਾਈ ਹੁੰਦਾ ਭਾਜੀ ਐਸੇ।
ਹੁਣ ਕਹਿੰਦੇ ਮੀਟਿੰਗ ਹੋ ਰਹੀ ਆ ਸਰਕਾਰ ਨਾਲ, ਉਹ ਤੋਂ ਬਾਅਦ ਕੋਈ ਪਲਾਨ ਹੁਣ ਸਟੈਪ ਚੱਕਿਆ ਜਾਊ ਅਗਲਾ।
ਜਿਵੇਂ ਆਗੂ ਕਹਿਣਗੇ, ਜਿਵੇਂ ਆਗੂ ਕਹਿਣਗੇ ਉਵੇਂ ਅਸੀਂ ਕਰਾਂਗੇ। ਆਗੂਆਂ ਦੇ ਹੁਕਮ ਦੇ ਨਾਲ ਹੀ ਚੱਲਣਾ ਸੀ। ਇਹ ਧੱਕਾ ਕਰ ਰਹੇ ਨੇ, ਜ਼ੁਲਮ ਕਰ ਰਹੇ ਨੇ ਸਾਡੇ ਤੇ।
ਅੱਜ ਹਵਾ ਵੀ ਸਾਡੇ ਕਹਿਣੇ 'ਚ ਆ, ਹਵਾ ਵੀ ਕਿਸਾਨਾਂ ਦੇ ਕਹਿਣੇ 'ਚ ਅੱਜ ਉਧਰ ਨੂੰ ਇਹ ਚੱਲ ਰਹੀ ਆ ਪੂਰੀ।
ਹਾਂ,
ਤੇ ਹੁਣ ਪੂਰਾ ਬੰਦੋਬਸਤ ਉਹ ਵੀ ਆ। ਅੱਜ ਜੇ ਸ਼ਾਮ ਤੱਕ ਹੁਣ ਬਾਕੀ ਤਾਂ ਲੀਡਰਾਂ ਦੇ ਸਿਰ ਤੇ ਆ, ਜੇ ਲੀਡਰਾਂ ਨੇ ਕਹੇ ਤਾਂ ਇੱਕ ਵਾਰ ਹਾਂ ਕਰਤੀ ਤਾਂ 15 ਮਿੰਟਾਂ ਦਾ ਕੰਮ ਆ ਬਸ ਹੁਣ ਸਾਰਾ। 15 ਮਿੰਟ
ਕੋਈ ਇੱਥੇ ਪਹੁੰਚੇ ਨੇ ਕਿ ਲੱਖਾ ਸਿਧਾਣਾ ਵਰਗਾ ਜਾਂ ਭਾਨੇ ਸਿੱਧੂ ਵਰਗੇ ਕੋਈ ਨਹੀਂ ਪਹੁੰਚੇ?
ਕੋਈ ਨਹੀਂ ਆਏ ਜੀ।
ਉਧਰ ਟਿੱਕਰੀ ਖਨੌਰੀ ਬਾਰਡਰ,
ਖਨੌਰੀ ਬਾਰਡਰ ਤੇ ਪਹੁੰਚੇ ਹੋਣੇ, ਖਨੌਰੀ ਬਾਰਡਰ।
ਹਾਂ, ਸਾਨੂੰ ਜਾਣਕਾਰੀ ਨਹੀਂ।
ਅੱਛਾ ਜੀ।
ਖਨੌਰੀ ਹੈ, ਖਨੌਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਤੇ punjab ਦੇ ਨੇਕਾਂ ਨੌਜਵਾਨ ਜੁਝਾਰੂ ਸਿੰਘਾਂ ਦੀਆਂ ਜਥੇਬੰਦੀਆਂ ਦੀ ਚੜ੍ਹਦੀ ਕਲਾ ਆ ਤੇ ਚੜ੍ਹਦੀ ਕਲਾ 'ਚ ਮੋਰਚਾ ਜਿੱਤਣਾ ਆ। ਸਾਨੂੰ ਤਾਂ ਜਥੇਬੰਦੀਆਂ ਜਿਹੜੀਆਂ ਪਿੱਛੇ ਨਾ ਰੱਸੀ ਖਿੱਚਦੀਆਂ, ਉਹਨਾਂ ਦਾ ਆਰਡਰ ਚਾਹੀਦਾ। 5-7 ਮਿੰਟ 'ਚ ਅਸੀਂ ਹਰਿਆਣੇ 'ਚ ਜਾ ਵੜਨਾ। ਅੰਬਾਲਾ ਤਾਂ ਆ, ਅਸੀਂ ਐਵੇਂ ਹੀ ਹੱਕ ਲੈ ਲਈਦੇ ਆ। ਤੇ ਸਾਡੀ ਸਾਰੀਆਂ punjab ਦੀਆਂ ਜਥੇਬੰਦੀਆਂ ਜਾਂ ਜਿਨ੍ਹਾਂ ਦੇ ਕੋਈ ਰੋਸੇ ਗਿਲੇ ਆ ਨਾ, ਉਹ ਭੁਲਾ ਕੇ ਆ ਜਾਓ ਸ਼ੰਭੂ ਬਾਰਡਰ ਤੇ। ਅੱਜ ਮੁੱਛ ਦਾ ਸਵਾਲ ਹੈ, ਮੁੱਛ ਦਾ। ਜੇ ਅਸੀਂ ਅੱਜ ਇੱਥੋਂ ਨਾ ਅੱਗੇ ਗਏ ਨਾ, ਨਿਕਲਣ ਨੂੰ ਰਸਤੇ ਬਹੁਤ ਹੈ, ਪਰ ਦੀਪ ਬਾਈ ਦਾ ਹੁਕਮ ਮੰਨਣਾ, ਅਸੀਂ ਉਹਦੇ ਮੁਤਾਬਕ ਉਸੇ ਰਸਤੇ ਤੇ ਜਾਣਾ। ਹਰਿਆਣਾ ਪੂਰਾ ਜਿੱਦਾਂ ਅੱਗੇ ਗਏ ਸੀ ਉੱਦਾਂ ਹੀ ਢੋਲ ਢਮੱਕੇ ਨਾਲ ਜਾਵਾਂਗੇ ਤੇ ਉੱਦਾਂ ਹੀ ਜਿੱਤ ਕੇ ਆਵਾਂਗੇ। ਇਹ ਮੋਦੀ ਨੂੰ ਤੇ ਖੱਟਰ ਨੂੰ ਇਹ ਨਹੀਂ ਪਤਾ, ਇਹ ਦਸਵੇਂ ਪਾਤਸ਼ਾਹ ਦਾ ਖਾਲਸਾ ਆ, ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਇਹ ਬੰਬੀਆਂ ਬੰਬੀਆਂ ਜਿਹੀਆਂ ਤਾਂ ਕੁਛ ਵੀ ਨਹੀਂ ਕਰਦੀਆਂ। ਇਹਨਾਂ ਨੇ ਸਾਨੂੰ 84 ਵਿੱਚ ਸਾਰਾ ਕੁਝ ਦੇਖ ਹੀ ਲਿਆ ਤੇ ਹੋਰ ਕੁਝ ਦੇਖਣਾ ਤਾਂ ਇਹਨਾਂ ਦੀ ਮਰਜ਼ੀ ਆ, ਪਰ ਸਾਡਾ punjab ਦਿੱਲੀ ਤੱਕ ਹੈ, ਦਿੱਲੀ ਤੱਕ ਅਸੀਂ ਆਪਣਾ ਹੱਕ ਲੈ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਦਿੱਲੀ ਦਾ ਇੱਥੋਂ ਕਾਫੀ ਦੂਰ ਆ, ਤਾਂ ਹਲੇ ਹਰਿਆਣੇ ਦੀ ਹੱਦ ਸ਼ੁਰੂ ਹੁੰਦੀ ਆ।
ਇਹ ਤਾਂ ਜੀ ਅਸੀਂ ਪਹੁੰਚਣ ਵਾਲੇ ਆ, ਸਾਨੂੰ ਆਰਡਰ ਦੇਣ।
ਹਾਂਜੀ।
ਦੀਪ ਬਾਈ ਦੇ ਬਾਰੇ ਵੀ ਦਿੱਲੀ ਇੰਨੀ ਦੂਰ ਸੀ, ਦਿੱਲੀ ਨੇੜੇ ਨਹੀਂ ਸੀ।
ਦੀਪ ਦੀ ਘਾਟ ਮਹਿਸੂਸ ਹੋ ਰਹੀ ਹੈ ਦੀਪ ਸਿੱਧੂ ਦੀ।
ਮੈਂ ਕਿਹਾ ਜੀ ਬਹੁਤ, ਅਸੀਂ ਤਾਂ ਲਹੂ ਦੇ ਹੰਝੂ ਰੋਂਦੇ ਆ। ਜੇ ਅੱਜ ਦੀਪ ਬਾਈ ਹੁੰਦਾ ਤੇ ਅਸੀਂ ਦਿੱਲੀ ਪਹੁੰਚੇ ਹੋਣਾ ਸੀ ਤੇ ਖਾਲਸੇ ਦੀ ਚੜ੍ਹਦੀ ਕਲਾ ਸੀ। ਚਲੋ ਅਸੀਂ ਉਸ ਮੁਤਾਬਕ ਫੇਰ ਵੀ ਜੋ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਮੁਤਾਬਕ ਚੱਲਦੇ ਆ ਤੇ ਅੱਗੇ ਵੀ ਚੱਲਾਂਗੇ। ਸਾਨੂੰ ਆਰਡਰ ਦੇਣ, ਬਾਕੀ ਰਸਤਾ ਤਾਂ ਖਾਲੀ ਅਸੀਂ ਅੱਧਾ ਕਿਲੋ ਜ਼ਿਆਦਾ ਕਰੇ ਹੀ ਲਿਆ, ਬਾਕੀ ਅਸੀਂ ਕਰ ਲੈਣ। ਇੰਨੀ ਜਨਤਾ ਮੂਹਰੇ ਕੁਛ ਨਹੀਂ।
ਪਲੈਨਿੰਗਾਂ ਵਧੀਆ ਕਰਦਾ ਸੀ ਦੀਪ ਸਿੱਧੂ ਵੀ ਤੇ ਹਨਾ, ਨਾਲ ਹੁੰਦਾ ਸੀ ਜਦੋਂ।
ਹਾਂਜੀ ਹਾਂਜੀ ਹਾਂਜੀ,
ਦੀਪ ਬਾਈ ਦਾ ਜੇ ਉਦੋਂ ਕਹਿਣਾ ਮੰਨ ਹੁੰਦੇ, ਅੱਜ ਇਹ ਹਾਲ ਨਾ ਸਾਨੂੰ ਦੇਖਣਾ ਪੈਂਦਾ।
ਆਹ ਹਾਲ ਨਹੀਂ ਸੀ ਹੋਣਾ ਸਾਡਾ।
ਦੀਪ ਵੀਰ ਦਾ ਜਦੋਂ ਕਹਿਣਾ ਮੰਨ ਲੈਂਦੇ ਨਾ, ਜੋ ਉਹ ਕਹਿ ਰਹੇ ਸੀ, ਜੋ ਕਿੰਨਾ ਦਿਮਾਗ ਸੀ ਉਹਨਾਂ ਦੇ ਵਿੱਚ, ਸਾਰੀ ਸੋਚ ਦੇ ਮਾਲਕ ਸੀ।
ਇਹ ਲੱਗਦਾ ਵੀ ਜਿਹੜਾ ਮੋਰਚਾ ਪਹਿਲਾਂ ਉਹ ਲੱਗਿਆ ਸੀਗਾ ਸਾਲ ਵੀ ਜਲਦੀ ਚੱਕਿਆ ਗਿਆ।
ਹਾਂ, ਇਹ ਜਲਦੀ ਚੱਕਿਆ ਗਿਆ। ਇਹ ਦੀਪ ਬਾਈ ਨੂੰ ਨਾਲੇ ਜਥੇਬੰਦੀਆਂ ਨਾਲ ਪਾ ਕੇ ਨਾ ਮੀਟਿੰਗਾਂ ਦੇ ਵਿੱਚ ਨਾਲ ਰੱਖਦੀਆਂ, ਇਹ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ ਅੱਜ।
ਹੁਣ ਕੋਈ ਦੀਪ ਸਿੱਧੂ ਵਰਗਾ ਅੱਗੇ ਕੋਈ ਨੌਜਵਾਨ ਅੱਗੇ ਹੋ ਰਿਹਾ?
ਇਹ ਤਾਂ ਗਦਾਰ ਦੀਆਂ ਫੀਤੀਆਂ ਦਿੰਦੇ। ਉਹ ਦਸਵੇਂ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਆ ਜੀ, ਬਹੁਤ ਸਿੰਘ ਹੈ।
ਜਿਹਨਾਂ ਨੂੰ ਦਸਵੇਂ ਪਾਤਸ਼ਾਹ ਨੇ ਸੇਵਾ ਲੈਣੀ ਆ, ਉਹਨਾਂ ਤੋਂ ਆਪੇ ਲੈ ਲੈਣੀ ਹੈ।
ਹਾਂ, ਉਹਨਾਂ ਆਪੇ ਲੈ ਲੈਣੀ ਆ।
ਦੀਪ ਬਾਈ ਨੇ ਜੀ ਅੰਮ੍ਰਿਤ ਵੀ ਨਹੀਂ ਛਕਿਆ ਸੀ, ਪਰ ਸਾਡੇ ਚੰਗੇ ਚੰਗੇ ਚੋਲੇ ਵਾਲਿਆਂ ਨੂੰ ਵੀ ਦੱਸਦਾ ਸੀ ਦੀਪ ਬਾਈ ਨੇ, ਕਲਗੀਧਰ ਪਾਤਸ਼ਾਹ ਨੇ ਦੱਸਦਾ ਤੇ ਮੈਂ ਇਹੋ ਜਿਹੇ ਬੰਦਿਆਂ ਤੋਂ ਵੀ ਸੇਵਾ ਲੈ ਸਕਦਾ ਹਾਂ।
ਅਸੀਂ ਤਾਂ ਮੋਰਚਾ ਜਿੱਤ ਕੇ ਖੜੇ ਆ, ਅਸੀਂ ਤਾਂ ਇੱਥੋਂ ਜਾਣਾ, ਮਾੜਾ ਜਿਹਾ ਆਰਡਰ ਚਾਹੀਦਾ ਤੇ ਹਰਿਆਣਾ ਕ੍ਰਾਸ ਦਾ ਦੇਖੋ ਕਿੱਦਾਂ ਦੇ ਸ਼ੂਕਾਂ ਪੈਂਦੀਆਂ ਜਾਣੀਆਂ। ਇਹ ਖਾਲਸੇ ਦੀ ਫੌਜ ਹੈ, ਜਕਾਰੇ ਲੱਗਦੇ ਹੀ ਜਾਣੇ ਆ, ਨਗਾਰੇ ਵੱਜਦੇ ਜਾਣੇ ਆ।
ਵੱਡੀ ਗੱਲ ਤਾਂ ਇਹ ਅੱਗੇ ਆਈ ਆ, ਕਹਿੰਦਾ ਰੰਗ ਬਸੰਤੀ ਦੇਖ ਸਿਰਾਂ ਤੇ ਮੈਨੂੰ ਸ਼ਰਮ ਜੀ ਆਉਂਦੀ ਆ। ਠੀਕ ਆ ਜੀ, ਇਹ ਜਿਹੜੀਆਂ ਰੰਗ ਬਸੰਤੀ ਇਹਨਾਂ ਨੇ ਸਿਰਾਂ ਤੇ ਬੰਨ ਕੇ ਸਰਕਾਰਾਂ ਨੇ punjab ਦੀਆਂ ਨੇ ਸਾਡੇ ਨਾਲ ਖਿਲਵਾੜ ਕਰਿਆ ਨਾ, ਇਹ ਹੁਣ ਲੋਕਾਂ ਨੂੰ ਸਾਨੂੰ ਆਪ ਮੁਹਾਰੇ ਸ਼ਰਮ ਆਉਂਦੀ ਆ ਵੀ ਉਹ ਸ਼ਹੀਦਾਂ ਦਾ ਕੇਸਰੀ ਰੰਗ ਜਿਹੜਾ ਉਹਨਾਂ ਦੇ ਸਿਰ ਤੇ ਆ, ਉਹਨਾਂ ਨੂੰ ਉਤਰਨਾ ਚਾਹੀਦਾ।
ਲੱਗਦਾ ਨਹੀਂ ਫਿਰ ਬਦਲਾਅ ਆਇਆ ਨਾਲੇ ਤਾਂ ਕਹਿੰਦੇ।
ਆਹੀ ਤਾਂ ਬਦਲਾਅ ਭਾਜੀ, ਪਾਕਿਸਤਾਨ ਜਾਂਦੇ ਆ ਨਾ, ਪਾਕਿਸਤਾਨ ਜਾਂਦੇ ਆ ਤਾਂ ਉੱਥੋਂ ਦੇ ਲੋਕ ਹਾਰ ਪਾ ਕੇ welcome ਕਰਦੇ ਆ, ਸਾਡਾ ਦੁਸ਼ਮਣ ਮੁਲਕ ਜਿਨ੍ਹਾਂ ਨੂੰ ਕਹਿੰਦੇ ਨੇ, ਪਰ ਇਹ ਸਾਡੇ ਆਪਣੇ ਮੁਲਕ ਦੇ ਅੰਦਰ ਸਾਡੇ ਨਾਲ ਆਹ ਹਾਲ ਹੋ ਰਿਹਾ।
ਫਿਰ ਇਹ ਤਾਂ ਕੇਂਦਰ ਸਰਕਾਰ ਕਰ ਰਹੀ ਹੈ, ਤੁਸੀਂ punjab ਸਰਕਾਰ ਦੀ ਗੱਲ ਕਰਦੇ ਹੋ।
ਭਾਜੀ punjab ਸਰਕਾਰ ਵੀ ਘਿਓ ਖਿਚੜੀ ਆ, ਬਾਈ ਦੀਪ ਸਿੱਧੂ ਨੇ ਪਹਿਲਾਂ ਹੀ ਕਿਹਾ ਸੀ ਵੀ ਘਿਓ ਖਿਚੜੀ ਨੇ ਇੱਕ ਦੂਜੇ ਨਾਲ।
Punjab ਸਰਕਾਰ ਵੀ ਨਾਲ ਮਿਲ ਕੇ ਅੰਮ੍ਰਿਤਪਾਲ ਸਿੰਘ
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਮੈਂ ਮੀਟਿੰਗ ਕਰਾਉਂਗਾ ਇਹਨਾਂ ਦੀ, ਕਿਸਾਨਾਂ ਨੂੰ ਜਾਣ ਦੀ ਲੋੜ ਨਹੀਂ।
ਮੀਟਿੰਗ ਤਾਂ ਕਰਾਊਗਾ ਜੀ।
ਹਾਂਜੀ,
ਆ ਸਾਡੀ ਹੱਦ ਦੇ ਅੰਦਰ ਗੋਲੇ ਡਿੱਗਦੇ ਆ ਤੇ ਭਗਵੰਤ ਮਾਨ ਕਿੱਥੇ ਆ? ਉਹਨੂੰ ਨਹੀਂ ਦਿਖਾਈ ਦਿੰਦਾ? ਆ ਤੁਹਾਡੇ ਚੈਨਲ ਸਾਰੇ ਚੱਲਦੇ ਆ, ਉਹਨੂੰ ਦਿਸਣਾ ਚਾਹੀਦਾ। ਜੇ ਕਿਸੇ ਦੇਸ਼ ਦੀ ਸਰਹੱਦ ਦੇ ਅੰਦਰ ਬੰਬ ਸਿੱਟੋ ਨਾ, ਅਗਲੇ ਨਾਸਾ ਚੋਂ ਸੀਣ ਕੱਢ ਦਿੰਦੇ ਆ। ਸਾਡਾ ਪ੍ਰਧਾਨ ਮੰਤਰੀ ਚੰਡੀਗੜ੍ਹ ਦੇ ਵਿੱਚ ਵਿੱਚ ਐਸ਼ ਪ੍ਰਸਤੀ ਕਰਦਾ, ਕੋਈ ਇੱਥੇ ਸਾਡੇ ਕੋਲ ਆਇਆ ਆਵੇ? ਆ ਜਵਾਨ ਨੌਜਵਾਨ ਮੋਹਰੇ ਕੀਤੇ ਆ ਸਾਰੇ, ਇਹਨਾਂ ਦੇ ਸਮਝੌਤੇ ਹੁੰਦੇ, ਕਿੱਥੇ ਗਏ ਇਹਨਾਂ ਦੇ ਸਮਝੌਤੇ? ਕਿਸੇ ਦੀ ਸਰਹੱਦ ਦੇ ਅੰਦਰ ਹਮਲਾ ਕਰਨਾ ਕਾਨੂੰਨ ਦੇ ਦਾਇਰੇ ਦੇ ਵਿਰੁੱਧ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਉੱਧਰ ਦਿਖਾਓ ਤਸਵੀਰਾਂ, ਕਿਵੇਂ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਮੁੰਡੇ ਨੌਜਵਾਨ ਜਿਹੜੇ ਬੈਰੀਕੇਡ ਲੈ ਕੇ ਜਾ ਰਹੇ ਨੇ। ਅੱਗੇ ਤਿਆਰੀਆਂ ਨੇ, ਕਹਿੰਦੇ ਜਦੋਂ ਕਿਸਾਨਾਂ ਦੀ ਕਾਲ ਆਉਂਦੀ ਹਾਲੇ ਮੀਟਿੰਗ ਹੋ ਰਹੀ ਹੈ ਸਰਕਾਰ ਨਾਲ, ਉਹ ਜੇ ਕੋਈ ਹੱਲ ਨਹੀਂ ਨਿਕਲਦਾ ਮੀਟਿੰਗ ਦਾ ਤੇ ਇਹ ਦਿੱਲੀ ਨੂੰ ਕੂਚ ਕਰਨਗੇ, ਸਿੰਘੂ ਬਾਰਡਰ ਨੂੰ ਕੂਚ ਕਰਨਗੇ। ਸ਼ੰਭੂ ਤੋਂ ਜਿਹੜੇ ਬੈਰੀਕੇਡ ਲੱਗੇ ਹੋਏ ਨੇ ਉਹ ਤੋੜ ਕੇ ਅੱਗੇ ਨੂੰ ਨਿਕਲਣਗੇ ਤੇ ਟਰੈਕਟਰਾਂ ਦੀਆਂ ਵੀ ਪੂਰੀਆਂ ਤਿਆਰੀਆਂ ਨੇ। ਟਰੈਕਟਰਾਂ ਤੇ ਬੋਰੀਆਂ ਰੱਖ ਕੇ ਤੇ ਜੈਕਟਾਂ ਵਾਟਰਪ੍ਰੂਫ ਜੈਕਟਾਂ ਪਾ ਕੇ ਉਹ ਤਿਆਰ ਨੇ ਨੌਜਵਾਨ ਜਿਹੜੇ ਆ, ਇਹ ਦੇਖ ਸਕਦੇ ਹੋ ਤੁਸੀਂ ਤੇ ਤਿਆਰੀਆਂ ਪੂਰੀਆਂ ਨੇ, ਦੇਖ ਸਕਦੇ ਹੋ। ਤੇ ਕੀ ਮਾਹੌਲ ਕੱਲ੍ਹ ਨਾਲੋਂ ਜ਼ਿਆਦਾ ਇਕੱਠ ਦਿਖ ਰਿਹਾ ਹੈ ਇਸ ਸ਼ੰਭੂ ਬਾਰਡਰ ਤੇ। ਤੇ ਮੈਂ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਮੇਰੇ ਨਾਲ ਕੈਮਰਾ ਜੀਵਨ ਸਿੰਘ, ਧੰਨਵਾਦ।